ਇੱਕ ਪਤੀ-ਪਤਨੀ ਆਪਣੇ-ਆਪਣੇ ਪਰਿਵਾਰ ਨਾਲ ਜੱਜ ਸਾਹਿਬ ਦੇ ਸਾਹਮਣੇ ਤਲਾਕ ਲੈਣ ਲਈ ਖੜ੍ਹੇ ਸੀ। ਮੁੰਡੇ ਦਾ ਨਾਮ ਰੋਹਨ ਤੇ ਉਸ ਦੀ ਪਤਨੀ ਦਾ ਨਾਮ ਰੀਆ ਸੀ। ਜੱਜ ਸਾਹਿਬ ਨੇ ਰੋਹਨ ਨੂੰ ਪੁੱਛਿਆ ਕਿ ਕੀ ਤੂੰ ਤਲਾਕ ਲੈਣ ਲਈ ਸਹਿਮਤ ਹੈ? ਤਾਂ ਰੋਹਨ ਨੇ ਕਿਹਾ, ਹਾਂਜੀ, ਮੈਂ ਸਹਿਮਤ ਹਾਂ। ਉਸ ਤੋਂ ਬਾਅਦ ਜੱਜ ਸਾਹਿਬ ਨੇ ਉਸ ਦੀ ਪਤਨੀ ਰੀਆ ਨੂੰ ਪੁੱਛਿਆ ਕਿ ਕੀ ਤੂੰ ਵੀ ਸਹਿਮਤ ਹੈ? ਤਾਂ ਉਸ ਨੇ ਕਿਹਾ, ਹਾਂਜੀ ਜੱਜ ਸਾਹਿਬ, ਮੈਂ ਤਲਾਕ ਲੈਣ ਲਈ ਸਹਿਮਤ ਹਾਂ, ਪਰ ਉਸ ਤੋਂ ਪਹਿਲਾਂ ਮੇਰੀ ਇੱਕ ਬੇਨਤੀ ਹੈ ਕਿ ਮੈਂ ਤਲਾਕ ਲੈਣ ਤੋਂ ਪਹਿਲਾਂ ਆਪਣੇ ਪਤੀ ਨਾਲ ਇੱਕ ਰਾਤ ਗੁਜ਼ਾਰਨਾ ਚਾਹੁੰਦੀ ਹਾਂ। ਉਸ ਦੀ ਗੱਲ ਸੁਣ ਕੇ ਜੱਜ ਸਾਹਿਬ ਗੁੱਸੇ ਹੋ ਕੇ ਕਹਿੰਦੇ ਹਨ ਕਿ 3 ਸਾਲ ਤੋਂ ਤੁਹਾਡੇ ਤਲਾਕ ਦਾ ਕੇਸ ਕੋਰਟ ਵਿੱਚ ਚੱਲ ਰਿਹਾ ਹੈ। ਮੈਂ ਪਿਛਲੀ ਵਾਰ ਵੀ 6 ਮਹੀਨੇ ਦੀ ਤਾਰੀਖ ਇਸੇ ਕਰਕੇ ਦਿੱਤੀ ਸੀ ਕਿ ਤੁਸੀਂ ਚੰਗੀ ਤਰ੍ਹਾਂ ਸੋਚ ਵਿਚਾਰ ਕਰ ਸਕੋ ਕਿ ਤੁਹਾਡਾ ਤਲਾਕ ਨਾ ਹੋਵੇ। ਜੇਕਰ ਤੁਸੀਂ ਕਿਸੇ ਗੱਲ ਤੱਕ ਨਾ ਪਹੁੰਚੇ ਤਾਂ ਮੈਂ ਆਪਣਾ ਫੈਸਲਾ ਆਪ ਸੁਣਾ ਦੇਵਾਂਗਾ, ਜੋ ਤੁਹਾਨੂੰ ਮੰਨਣਾ ਪਵੇਗਾ। ਪਰ ਜੱਜ ਵੀ ਇੱਕ ਇਨਸਾਨ ਸੀ, ਇਸ ਲਈ ਉਹ ਸੋਚਦਾ ਹੈ ਕਿ ਕੀ ਪਤਾ ਇਸ ਇੱਕ ਰਾਤ ਦੇ ਕਾਰਨ ਇਹਨਾਂ ਦੀ ਜ਼ਿੰਦਗੀ ਦੁਬਾਰਾ ਮਿਲ ਜਾਵੇ। ਇਸ ਲਈ ਉਹ ਰੀਆ ਨੂੰ ਇੱਕ ਰਾਤ ਆਪਣੇ ਪਤੀ ਦੇ ਨਾਲ ਗੁਜ਼ਾਰਨ ਦੀ ਇਜਾਜ਼ਤ ਦੇ ਦਿੰਦੇ ਹਨ ਤੇ ਕਹਿੰਦੇ ਹਨ ਕਿ ਕੱਲ੍ਹ ਸਵੇਰੇ 10 ਵਜੇ ਫਿਰ ਕੋਰਟ ਵਿੱਚ ਹਾਜ਼ਰ ਹੋ ਜਾਣਾ ਤੇ ਉਸ ਤੋਂ ਬਾਅਦ ਤੁਹਾਡਾ ਆਖਰੀ ਫੈਸਲਾ ਹੋਵੇਗਾ। ਇਹ ਸੁਣਦੇ ਹੀ ਰੀਆ ਦੇ ਪਰਿਵਾਰ ਵਾਲੇ ਉਸ ਨੂੰ ਜੱਜ ਸਾਹਿਬ ਦੇ ਸਾਹਮਣੇ ਹੀ ਬੁਰਾ ਭਲਾ ਕਹਿਣ ਲੱਗਦੇ ਹਨ। ਉਹਨਾਂ ਦੀ ਗੱਲ ਸੁਣ ਕੇ ਜੱਜ ਸਾਹਿਬ ਨੇ ਕਿਹਾ, ਅੱਜ ਤੋਂ ਪਹਿਲਾਂ ਤੁਹਾਡੀ ਕੁੜੀ ਤੁਹਾਡੇ ਨਾਲ ਸੀ, ਤੁਸੀਂ ਉਸ ਨੂੰ ਸਮਝਾ ਸਕਦੇ ਸੀ, ਇਹ ਗੱਲ ਕੋਰਟ ਤੱਕ ਨਹੀਂ ਆਉਣੀ ਸੀ। ਹੁਣ ਜੋ ਵੀ ਫੈਸਲਾ ਹੋਣਾ ਉਹ ਤੁਹਾਡੀ ਕੁੜੀ ਦੇ ਹੱਥ ਵਿੱਚ ਹੈ। ਉਸ ਨੂੰ ਜ਼ਿੰਦਗੀ ਜਿਊਣ ਦਾ ਪੂਰਾ ਹੱਕ ਹੈ, ਉਹ ਇੱਕ ਰਾਤ ਆਪਣੇ ਪਤੀ ਨਾਲ ਰੁਕ ਸਕਦੀ ਹੈ। ਹੁਣ ਤੁਹਾਡਾ ਬੋਲਣ ਦਾ ਕੋਈ ਅਧਿਕਾਰ ਨਹੀਂ ਹੈ। ਜੱਜ ਦੀ ਗੱਲ ਸੁਣ ਕੇ ਉਸ ਦੇ ਪਰਿਵਾਰ ਵਾਲੇ ਚੁੱਪ ਹੋ ਜਾਂਦੇ ਹਨ। ਉਸ ਤੋਂ ਬਾਅਦ ਰੀਆ ਤੇ ਰੋਹਨ ਕੋਰਟ ਤੋਂ ਬਾਹਰ ਆ ਜਾਂਦੇ ਹਨ ਤੇ ਰੀਆ ਆਪਣੇ ਪਤੀ ਰੋਹਨ ਨੂੰ ਕਹਿੰਦੀ ਹੈ ਕਿ ਭਲਾ ਤੁਹਾਡਾ ਮਨ ਮੇਰੇ ਨਾਲ ਇੱਕ ਰਾਤ ਬਤੀਤ ਕਰਨ ਦਾ ਹੋਵੇ ਜਾਂ ਨਾ ਹੋਵੇ, ਪਰ ਇਹ ਜੱਜ ਸਾਹਿਬ ਦਾ ਹੁਕਮ ਹੈ, ਤੁਹਾਨੂੰ ਮੇਰੇ ਨਾਲ ਇੱਕ ਰਾਤ ਬਤੀਤ ਕਰਨੀ ਪਵੇਗੀ। ਰੋਹਨ ਉਸ ਨੂੰ ਮਨ੍ਹਾ ਨਹੀਂ ਕਰਦਾ, ਉਹ ਕਹਿ ਦਿੰਦਾ ਹੈ, ਠੀਕ ਹੈ, ਮੈਂ ਤਿਆਰ ਹਾਂ। ਫਿਰ ਰੀਆ ਨੇ ਕਿਹਾ, ਮੈਂ ਨਾ ਤਾਂ ਤੁਹਾਡੇ ਘਰ ਜਾਵਾਂਗੀ ਅਤੇ ਨਾ ਹੀ ਤੁਹਾਨੂੰ ਆਪਣੇ ਘਰ ਲੈ ਕੇ ਜਾਵਾਂਗੀ। ਇੱਕ ਰਾਤ ਅਸੀਂ ਇੱਕ ਹੋਟਲ ਵਿੱਚ ਗੁਜ਼ਾਰਾਂਗੇ। ਮੈਂ ਤੁਹਾਨੂੰ ਫੋਨ ਕਰਕੇ ਦੱਸ ਦੇਵਾਂਗੀ ਕਿ ਤੁਸੀਂ ਕਿਹੜੇ ਹੋਟਲ 'ਤੇ ਕਿੰਨੇ ਵਜੇ ਆਉਣਾ ਹੈ। ਰੀਆ ਇੱਕ ਹੋਟਲ ਦਾ ਕਮਰਾ ਬੁੱਕ ਕਰ ਲੈਂਦੀ ਹੈ ਤੇ ਨਾਲ ਹੀ ਰੋਹਨ ਨੂੰ ਸ਼ਾਮ ਦੇ 8 ਵਜੇ ਆਉਣ ਲਈ ਕਹਿੰਦੀ ਹੈ। ਰੋਹਨ ਹੋਟਲ ਵਿੱਚ ਠੀਕ ਸਮੇਂ 'ਤੇ ਪਹੁੰਚ ਜਾਂਦਾ ਹੈ ਤੇ ਦੱਸੇ ਹੋਏ ਕਮਰੇ ਵਿੱਚ ਚਲਾ ਜਾਂਦਾ ਹੈ। ਪਰ ਉਸ ਕਮਰੇ ਵਿੱਚ ਰੀਆ ਨਹੀਂ ਸੀ। ਉਹ ਉਸ ਦਾ ਇੰਤਜ਼ਾਰ ਕਰਨ ਲੱਗ ਜਾਂਦਾ ਹੈ। ਠੀਕ 10 ਮਿੰਟ ਬਾਅਦ ਰੀਆ ਨਵੀਂ ਵਿਆਹੀ ਦੁਲਹਨ ਦੀ ਤਰ੍ਹਾਂ ਸਜ ਕੇ ਕਮਰੇ ਵਿੱਚ ਦਾਖਲ ਹੋ ਜਾਂਦੀ ਹੈ। ਉਸ ਨੂੰ ਵੇਖ ਕੇ ਰੋਹਨ ਦੇ ਚਿਹਰੇ 'ਤੇ ਕੋਈ ਹਾਵ-ਭਾਵ ਪ੍ਰਗਟ ਨਹੀਂ ਹੋਏ, ਜਿਵੇਂ ਉਸ ਨੂੰ ਕੋਈ ਫਰਕ ਹੀ ਨਾ ਪਿਆ ਹੋਵੇ। ਫਿਰ ਰੀਆ ਉਸ ਦੇ ਕੋਲ ਜਾ ਕੇ ਬੈਠਦੀ ਹੋਈ ਬੋਲੀ, ਕੀ ਤੁਸੀਂ ਠੀਕ ਹੋ? ਉਸ ਦਾ ਪਤੀ ਉਸ ਨੂੰ ਕੋਈ ਜਵਾਬ ਨਹੀਂ ਦਿੰਦਾ ਤਾਂ ਉਹ ਉਸ ਦੇ ਥੋੜ੍ਹਾ ਹੋਰ ਨੇੜੇ ਹੋ ਜਾਂਦੀ ਹੈ ਤੇ ਆਪਣਾ ਇੱਕ ਹੱਥ ਉਸ ਦੇ ਮੋਢੇ 'ਤੇ ਰੱਖਦੀ ਹੋਈ ਕਹਿੰਦੀ ਹੈ ਕਿ ਅੱਜ ਦੀ ਰਾਤ ਤੁਹਾਡੇ ਨਾਂ ਹੈ, ਤੁਹਾਡੀ ਜੋ ਵੀ ਇੱਛਾ ਹੋਵੇ ਤੁਸੀਂ ਕਰ ਸਕਦੇ ਹੋ।
ਅੱਜ ਮੈਂ ਮਨ੍ਹਾ ਨਹੀਂ ਕਰਾਂਗੀ। ਪਰ ਰੋਹਨ ਉਸ ਦੀ ਕੋਈ ਗੱਲ ਸੁਣ ਹੀ ਨਹੀਂ ਰਿਹਾ ਸੀ। ਉਹ ਚੁੱਪਚਾਪ ਬੈਠਾ ਰਿਹਾ। ਰੀਆ ਉਸ ਨਾਲ ਗੱਲ ਕਰਨਾ ਚਾਹੁੰਦੀ ਸੀ। ਉਹ ਰੋਹਨ ਨੂੰ ਆਪਣੀਆਂ ਬਾਹਾਂ ਵਿੱਚ ਭਰਨ ਲੱਗਦੀ ਹੈ ਤਾਂ ਰੋਹਨ ਉਸ ਨੂੰ ਪਿੱਛੇ ਕਰਦਾ ਹੋਇਆ ਕਹਿੰਦਾ ਹੈ ਕਿ ਕੀ ਤੂੰ ਇਸ ਲਈ ਜੱਜ ਸਾਹਿਬ ਤੋਂ ਇੱਕ ਰਾਤ ਦਾ ਟਾਈਮ ਮੰਗ ਰਹੀ ਸੀ? ਜੇ ਇਹ ਗੱਲ ਹੈ ਤਾਂ ਮੈਂ ਇੱਥੇ ਨਹੀਂ ਰਹਾਂਗਾ। ਤੇਰੇ ਨਾਲ ਸੰਬੰਧ ਬਣਾਉਣ ਦੀ ਮੇਰੀ ਕੋਈ ਇੱਛਾ ਨਹੀਂ ਹੈ। ਉਸ ਦੀ ਇਹ ਗੱਲ ਸੁਣ ਕੇ ਰੀਆ ਬਿਲਕੁਲ ਗੁੱਸਾ ਨਹੀਂ ਕਰਦੀ, ਜਿਵੇਂ ਉਸ ਦੇ ਮਨ ਵਿੱਚ ਕੁਝ ਹੋਰ ਹੀ ਚੱਲ ਰਿਹਾ ਹੋਵੇ। ਉਹ ਉਸ ਨੂੰ ਹੱਸ ਕੇ ਕਹਿੰਦੀ ਹੈ, ਕੋਈ ਗੱਲ ਨਹੀਂ ਜੀ, ਮੈਂ ਤੁਹਾਡੀ ਪਤਨੀ ਹਾਂ। ਮੇਰਾ ਅਜੇ ਵੀ ਤੁਹਾਡੇ ਉੱਤੇ ਪੂਰਾ ਅਧਿਕਾਰ ਹੈ। ਮੈਂ ਜੋ ਚਾਹਾਂ ਉਹ ਕਰ ਸਕਦੀ ਹਾਂ। ਤੁਸੀਂ ਮੈਨੂੰ ਮਨ੍ਹਾ ਨਹੀਂ ਕਰ ਸਕਦੇ ਹੋ। ਰੋਹਨ ਉਸ ਨੂੰ ਗੁੱਸੇ ਨਾਲ ਪੁੱਛਦਾ ਹੈ ਕਿ ਤੂੰ ਮੈਨੂੰ ਆਪਣੇ ਦਿਲ ਦੀ ਗੱਲ ਦੱਸ ਕਿ ਤੂੰ ਕੀ ਚਾਹੁੰਦੀ ਐ, ਫਿਰ ਮੈਂ ਜਾਣਾ ਵੀ ਹੈ। ਰੀਆ ਨੇ ਕਿਹਾ, ਇਹਨਾਂ 3 ਸਾਲਾਂ ਵਿੱਚ ਤੁਹਾਡੀ ਕਦੇ ਇੱਛਾ ਨਹੀਂ ਹੋਈ ਕਿ ਮੈਂ ਆਪਣੀ ਪਤਨੀ ਨੂੰ ਮਿਲਾਂ? ਕੀ ਤੁਹਾਡੀ ਇੱਛਾ ਮਰ ਚੁੱਕੀ ਸੀ? ਇਹ ਗੱਲ ਰੋਹਨ ਨੂੰ ਬਹੁਤ ਚੁੱਭਦੀ ਹੈ ਤੇ ਉਹ ਕਹਿੰਦਾ ਹੈ ਕਿ ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਹੀ ਸਾਡਾ ਤਲਾਕ ਹੋ ਰਿਹਾ ਹੈ। ਜਦੋਂ ਵੀ ਮੈਂ ਤੇਰੇ ਨੇੜੇ ਆਉਣ ਦੀ ਕੋਸ਼ਿਸ਼ ਕਰਦਾ ਸੀ ਤਾਂ ਤੂੰ ਮੈਨੂੰ ਕਹਿੰਦੀ ਕਿ ਮੈਂ ਜ਼ਿਆਦਾਤਰ ਸਮਾਂ ਦਫ਼ਤਰ ਵਿੱਚ ਹੀ ਰਹਿੰਦਾ ਹਾਂ ਤੇ ਜਦੋਂ ਤੇਰੇ ਨੇੜੇ ਆਉਣਾ ਹੁੰਦਾ ਉਦੋਂ ਹੀ ਪਿਆਰ ਦੀਆਂ ਗੱਲਾਂ ਕਰਦਾ ਹਾਂ, ਨਹੀਂ ਤਾਂ ਕਦੇ ਵੀ ਤੇਰੇ ਨਾਲ ਗੱਲਾਂ ਨਹੀਂ ਕਰਦਾ। ਕੀ ਗੱਲਾਂ ਕਰਨਾ ਹੀ ਪਿਆਰ ਹੁੰਦਾ ਹੈ? ਕੀ ਮੈਂ ਤੇਰਾ ਖਿਆਲ ਨਹੀਂ ਰੱਖਦਾ ਸੀ? ਛੋਟੀਆਂ-ਛੋਟੀਆਂ ਗੱਲਾਂ ਕਰਕੇ ਝਗੜਾ ਕਰਦੀ ਸੀ। ਰੀਆ ਨੇ ਕਿਹਾ, ਤੁਸੀਂ ਪਿਛਲੀਆਂ ਗੱਲਾਂ ਛੱਡ ਦਿਓ, ਅੱਜ ਦੀ ਗੱਲ ਕਰੋ। ਤੁਹਾਡੇ ਵਰਗਾ ਦੁਨੀਆ 'ਤੇ ਕੋਈ ਵਿਰਲਾ ਹੀ ਹੋਵੇਗਾ ਜਿਹੜਾ ਆਪਣੀ ਖੂਬਸੂਰਤ ਪਤਨੀ ਨੂੰ ਦੇਖ ਵੀ ਨਹੀਂ ਰਿਹਾ। ਪਰ ਰੋਹਨ ਉਸ ਨੂੰ ਸਾਫ਼-ਸਾਫ਼ ਮਨ੍ਹਾ ਕਰ ਦਿੰਦਾ ਹੈ ਕਿ ਮੈਂ ਤੇਰੇ ਨਾਲ ਕੋਈ ਰਿਸ਼ਤਾ ਨਹੀਂ ਰੱਖਣਾ ਚਾਹੁੰਦਾ। ਕੀ ਤੂੰ ਭੁੱਲ ਗਈ ਐਂ ਕਿ ਤੂੰ ਮੈਨੂੰ ਕੀ-ਕੀ ਕਿਹਾ ਸੀ? ਹੁਣ ਤੂੰ ਮੇਰੇ ਕੋਲ ਕਿਉਂ ਆਈ ਐਂ? ਮੈਨੂੰ ਸਾਰੀ ਗੱਲ ਖੁੱਲ੍ਹ ਕੇ ਦੱਸ, ਤੂੰ ਕੀ ਚਾਹੁੰਦੀ ਐਂ? ਰੀਆ ਨੇ ਕਿਹਾ, ਮੈਂ ਕੁਝ ਨਹੀਂ ਚਾਹੁੰਦੀ, ਮੈਂ ਤਾਂ ਸਿਰਫ਼ ਤੇਰੇ ਤੋਂ ਇੱਕ ਸਵਾਲ ਪੁੱਛਣਾ ਚਾਹੁੰਦੀ ਹਾਂ। ਜਦੋਂ ਮੈਂ ਤੈਨੂੰ 6 ਮਹੀਨੇ ਬਾਅਦ ਕੋਰਟ ਵਿੱਚ ਮਿਲੀ ਤਾਂ ਤੁਸੀਂ ਬਹੁਤ ਕਮਜ਼ੋਰ ਹੋ ਗਏ ਸੀ। ਤੁਹਾਡੇ ਚਿਹਰੇ ਨੂੰ ਦੇਖ ਕੇ ਇਸ ਤਰ੍ਹਾਂ ਲੱਗਾ ਜਿਵੇਂ ਤੁਹਾਨੂੰ ਆਪਣੇ ਜੀਵਨ ਨਾਲ ਪਿਆਰ ਨਹੀਂ ਹੈ। ਤੁਸੀਂ ਤਾਂ ਬਹੁਤ ਹਸਮੁਖ ਹੁੰਦੇ ਸੀ। ਤੁਹਾਡੀ ਸਿਹਤ ਵੀ ਬਹੁਤ ਚੰਗੀ ਹੁੰਦੀ ਸੀ।
ਸੀ।
ਫਿਰ ਅਜਿਹਾ ਕੀ ਹੋਇਆ ਕਿ ਤੁਸੀਂ ਬੋਲਣਾ ਵੀ ਨਹੀਂ ਚਾਹੁੰਦੇ ਹੋ? ਮੈਨੂੰ ਇਸ ਗੱਲ ਦਾ ਜਵਾਬ ਚਾਹੀਦਾ ਹੈ। ਜੇਕਰ ਤੁਸੀਂ ਜਵਾਬ ਨਾ ਦਿੱਤਾ ਤਾਂ ਮੈਂ ਤੁਹਾਨੂੰ ਤਲਾਕ ਨਹੀਂ ਦੇਵਾਂਗੀ। ਰੋਹਨ ਨੇ ਕਿਹਾ ਕਿ ਤੂੰ ਚਾਹੇ ਮੈਨੂੰ ਤਲਾਕ ਦਵੀਂ ਜਾਂ ਨਾ ਦਵੀਂ, ਕੁਝ ਸਮੇਂ ਬਾਅਦ ਮੈਂ ਤੈਨੂੰ ਛੱਡ ਕੇ ਚਲੇ ਜਾਵਾਂਗਾ। ਉਸ ਤੋਂ ਬਾਅਦ ਤੂੰ ਮੇਰਾ ਚਿਹਰਾ ਕਦੇ ਵੀ ਨਹੀਂ ਦੇਖ ਸਕੇਂਗੀ, ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਈਂ। ਰੀਆ ਨੇ ਕਿਹਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਮੈਨੂੰ ਕੁਝ ਸਮਝ ਨਹੀਂ ਆ ਰਿਹਾ। ਜੇ ਤੁਸੀਂ ਮੈਨੂੰ ਥੋੜ੍ਹਾ ਜਿਹਾ ਵੀ ਪਿਆਰ ਕਰਦੇ ਹੋ ਤਾਂ ਤੁਸੀਂ ਸੱਚ-ਸੱਚ ਦੱਸੋ। ਉਸ ਦੀ ਗੱਲ ਸੁਣ ਕੇ ਰੋਹਨ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਹਨ ਤੇ ਉਹ ਰੋਂਦਾ ਹੋਇਆ ਕਹਿੰਦਾ ਹੈ ਕਿ ਜਦੋਂ ਅਸੀਂ ਪਿਛਲੀ ਤਾਰੀਖ 'ਤੇ ਮਿਲੇ ਸੀ ਤਾਂ ਉਸ ਤੋਂ 2-3 ਦਿਨਾਂ ਬਾਅਦ ਮੇਰੇ ਪੇਟ ਵਿੱਚ ਦਰਦ ਹੋਣ ਲੱਗਾ ਸੀ। ਜਦ ਮੈਂ ਹਸਪਤਾਲ ਜਾ ਕੇ ਚੈੱਕਅਪ ਕਰਵਾਇਆ ਤਾਂ ਮੈਨੂੰ ਪਤਾ ਲੱਗਿਆ ਕਿ ਮੈਨੂੰ ਕੈਂਸਰ ਹੈ। ਸ਼ਾਇਦ ਹੁਣ ਮੈਂ ਕੁਝ ਸਮਾਂ ਹੀ ਜਿਉਂਦਾ ਰਹਾਂਗਾ। ਜੇ ਮੇਰੇ ਬੱਚੇ ਤੇ ਪਤਨੀ ਮੇਰੇ ਕੋਲ ਹੁੰਦੇ ਤਾਂ ਮੇਰੇ ਕੋਲ ਜਿਊਣ ਦਾ ਕੋਈ ਮਕਸਦ ਹੋਣਾ ਸੀ। ਮੈਂ ਵੀ ਆਪਣੀ ਜ਼ਿੰਦਗੀ ਨਾਲ ਪਿਆਰ ਕਰਦਾ, ਪਰ ਮੇਰੇ ਕੋਲ ਅਜਿਹਾ ਕੁਝ ਨਹੀਂ ਹੈ ਜਿਸ ਨਾਲ ਮੈਂ ਪਿਆਰ ਕਰ ਸਕਾਂ। ਇਸ ਲਈ ਇਸ ਜੀਵਨ ਦਾ ਜੀਣਾ ਬੇਕਾਰ ਹੈ। ਉਸ ਦੇ ਕੈਂਸਰ ਦੀ ਗੱਲ ਸੁਣ ਕੇ ਰੀਆ ਬਹੁਤ ਜ਼ਿਆਦਾ ਭਾਵੁਕ ਹੋ ਜਾਂਦੀ ਹੈ। ਉਸ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਹਨ। ਉਹ ਸੋਚਣ ਲੱਗਦੀ ਹੈ, ਜਿਸ ਪਤੀ ਦੀ ਜ਼ਿੰਦਗੀ ਲਈ ਮੈਂ ਵਰਤ ਰੱਖਦੀ ਸੀ, ਜਿਸ ਕਰਕੇ ਸਾਡੇ ਦੋਹਾਂ ਵਿੱਚ ਝਗੜਾ ਵੀ ਹੁੰਦਾ ਸੀ, ਆਖਰ ਹੁਣ ਉਹ ਪਤੀ ਅੱਜ ਇਕੱਲਾ ਰਹਿ ਗਿਆ ਹੈ। ਉਹ ਆਪਣੀ ਮੌਤ ਨਾਲ ਇਕੱਲਾ ਲੜ ਰਿਹਾ ਹੈ। ਮੈਂ ਅਜਿਹਾ ਕਿਵੇਂ ਕਰ ਸਕਦੀ ਹਾਂ? ਉਹ ਅੰਦਰੋਂ ਬਹੁਤ ਟੁੱਟ ਜਾਂਦੀ ਹੈ ਤੇ ਆਪਣੇ ਪਤੀ ਦੇ ਗਲ ਲੱਗ ਕੇ ਰੋਂਦੀ ਹੈ, ਪਰ ਉਸਦਾ ਪਤੀ ਕੋਈ ਪ੍ਰਤੀਕਿਰਿਆ ਨਹੀਂ ਦਿੰਦਾ। ਉਸ ਨੇ ਸੋਚ ਰੱਖਿਆ ਸੀ ਕਿ ਇਸ ਜੀਵਨ ਨੂੰ ਮੈਂ ਹੁਣ ਜਿਊਣਾ ਹੀ ਨਹੀਂ ਹੈ। ਫਿਰ ਉਹ ਕਹਿਣ ਲੱਗਾ ਕਿ ਹੁਣ ਤੈਨੂੰ ਪਤਾ ਲੱਗ ਗਿਆ ਹੈ ਕਿ ਮੈਂ ਕਮਜ਼ੋਰ ਕਿਉਂ ਹੋ ਗਿਆ ਹਾਂ, ਮੈਂ ਆਪਣੇ ਜੀਵਨ ਨਾਲ ਪਿਆਰ ਕਿਉਂ ਖਤਮ ਕਰ ਦਿੱਤਾ ਹੈ। ਕੀ ਹੁਣ ਮੈਂ ਜਾ ਸਕਦਾ ਹਾਂ? ਰੀਆ ਨੇ ਕਿਹਾ, ਤੁਸੀਂ ਅਜੇ ਨਹੀਂ ਜਾ ਸਕਦੇ। ਸਵੇਰ ਦੇ 7 ਵਜੇ ਤੱਕ ਤੁਸੀਂ ਮੇਰੇ ਨਾਲ ਰਹੋਗੇ, ਇਹ ਜੱਜ ਸਾਹਿਬ ਦਾ ਹੁਕਮ ਹੈ। ਫਿਰ 10 ਵਜੇ ਜੱਜ ਸਾਹਿਬ ਦੇ ਸਾਹਮਣੇ ਪੇਸ਼ ਹੋ ਕੇ ਆਪਣੇ ਬਿਆਨ ਵੀ ਦੇਣੇ ਹਨ ਤਾਂ ਕਿ ਸਾਡਾ ਤਲਾਕ ਹੋ ਸਕੇ। ਉਸ ਤੋਂ ਬਾਅਦ ਸ਼ਾਇਦ ਜ਼ਿੰਦਗੀ ਵਿੱਚ ਮੈਂ ਤੈਨੂੰ ਕਦੇ ਨਹੀਂ ਮਿਲ ਸਕਾਂਗੀ। ਅੱਜ ਤੁਹਾਡੇ ਕੋਲ ਸਮਾਂ ਹੈ, ਤੁਸੀਂ ਜੋ ਗੱਲ ਕਰਨੀ ਹੈ ਕਰ ਸਕਦੇ ਹੋ। ਪਰ ਰੋਹਨ ਦਾ ਮੂਡ ਬਿਲਕੁਲ ਖਰਾਬ ਸੀ। ਉਹ ਬਹੁਤ ਹੀ ਉਦਾਸ ਤੇ ਕਮਜ਼ੋਰ ਸੀ। ਉਸ ਨੇ ਕਿਹਾ, ਮੈਂ ਤੇਰੇ ਨਾਲ ਕੋਈ ਗੱਲ ਨਹੀਂ ਕਰਨਾ ਚਾਹੁੰਦਾ ਹਾਂ। ਉਸ ਤੋਂ ਬਾਅਦ ਉਹ ਦੋਵੇਂ ਬੈੱਡ 'ਤੇ ਲੰਬੇ ਪੈ ਜਾਂਦੇ ਹਨ। ਫਿਰ ਉਹ ਦੋਵੇਂ ਅਤੀਤ ਦੀਆਂ ਯਾਦਾਂ ਵਿੱਚ ਗਵਾਚ ਗਏ, ਜਿਨ੍ਹਾਂ ਗੱਲਾਂ ਨੂੰ ਲੈ ਕੇ ਉਹਨਾਂ ਵਿੱਚ ਤਲਾਕ ਹੋ ਰਿਹਾ ਸੀ। ਗੱਲਾਂ ਕਰਦੇ ਕਰਦੇ ਉਹਨਾਂ ਦੋਹਾਂ ਵਿੱਚ ਝਗੜਾ ਹੋ ਜਾਂਦਾ ਹੈ। ਉਹ ਇੱਕ ਦੂਜੇ ਨਾਲ ਗੁੱਸੇ ਹੋ ਜਾਂਦੇ ਹਨ। ਰੀਆ ਰੋਹਨ ਵੱਲ ਪਿੱਠ ਕਰਕੇ ਲੇਟ ਜਾਂਦੀ ਹੈ, ਪਰ ਅਜਿਹੇ ਹਾਲਾਤ ਵਿੱਚ ਨੀਂਦ ਕਿਵੇਂ ਆ ਸਕਦੀ ਸੀ? ਦੋਵੇਂ ਸੋਚਾਂ ਵਿੱਚ ਗੁਆਚ ਜਾਂਦੇ ਹਨ। ਤੇ ਇਸੇ ਤਰ੍ਹਾਂ ਸਵੇਰ ਦੇ 6 ਵੱਜ ਗਏ ਸਨ ਤੇ ਰੀਆ ਨੇ ਉੱਠ ਕੇ ਰੋਹਨ ਨੂੰ ਕਿਹਾ, ਚਲੋ ਹੁਣ ਜਾਣ ਦਾ ਸਮਾਂ ਹੋ ਗਿਆ ਹੈ। ਅੱਜ ਤੋਂ ਬਾਅਦ ਮੈਂ ਤੁਹਾਨੂੰ ਦੁਬਾਰਾ ਕਦੇ ਨਹੀਂ ਮਿਲਾਂਗੀ। ਸਾਡਾ ਤਲਾਕ ਹੋ ਜਾਵੇਗਾ। ਅਜੇ ਵੀ ਤੁਹਾਡੇ ਕੋਲ ਸਮਾਂ ਹੈ, ਇੱਕ ਘੰਟਾ ਅਜੇ ਬਾਕੀ ਹੈ। ਜੇ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਤਾਂ ਕਹਿ ਲਵੋ। ਪਰ ਰੋਹਨ ਮਨ੍ਹਾ ਕਰ ਦਿੰਦਾ ਹੈ ਕਿ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ। ਰੀਆ ਨੇ ਕਿਹਾ, ਅਸੀਂ 10 ਵਜੇ ਕੋਰਟ ਵਿੱਚ ਮਿਲਾਂਗੇ। ਉਸ ਤੋਂ ਬਾਅਦ ਸਾਡੀ ਜ਼ਿੰਦਗੀ ਦਾ ਫੈਸਲਾ ਹੋ ਜਾਵੇਗਾ। ਸਾਡੇ ਦੋਹਾਂ ਦੇ ਰਸਤੇ ਵੱਖ-ਵੱਖ ਹੋ ਜਾਣਗੇ। ਮੈਂ ਜੋ ਵੀ ਤੁਹਾਡੇ ਕੋਲੋਂ ਪੁੱਛਣਾ ਚਾਹੁੰਦੀ ਸੀ, ਉਹ ਮੈਂ ਪੁੱਛ ਲਿਆ ਹੈ। ਫਿਰ ਉਹ ਦੋਵੇਂ ਆਪਣੇ-ਆਪਣੇ ਘਰ ਚਲੇ ਜਾਂਦੇ ਹਨ ਤੇ 10 ਵਜੇ ਉਹ ਆਪਣੇ-ਆਪਣੇ ਪਰਿਵਾਰ ਨਾਲ ਜੱਜ ਸਾਹਿਬ ਦੇ ਸਾਹਮਣੇ ਪੇਸ਼ ਹੁੰਦੇ ਹਨ।
ਜੱਜ ਸਾਹਿਬ ਸੋਚ ਰਹੇ ਸੀ ਕਿ ਅੱਜ ਉਹਨਾਂ ਦੋਨਾਂ ਦਾ ਮਿਲਣ ਹੋ ਜਾਵੇਗਾ, ਕਿਉਂਕਿ ਉਹਨਾਂ ਨੇ ਇੱਕ ਰਾਤ ਇਕੱਠੇ ਬਤੀਤ ਕੀਤੀ ਹੈ, ਸ਼ਾਇਦ ਇਹ ਤਲਾਕ ਕੈਂਸਲ ਹੋ ਜਾਵੇਗਾ। ਇਹ ਸੋਚਦੇ ਹੋਏ ਜੱਜ ਸਾਹਿਬ ਨੇ ਰੋਹਨ ਨੂੰ ਪੁੱਛਿਆ ਕਿ ਕੀ ਤੂੰ ਅਜੇ ਵੀ ਤਲਾਕ ਲੈਣਾ ਚਾਹੁੰਦਾ ਏਂ? ਤਾਂ ਰੋਹਨ ਨੇ ਕਿਹਾ, ਹਾਂ ਸਾਹਿਬ, ਮੈਂ ਤਲਾਕ ਲੈਣਾ ਚਾਹੁੰਦਾ ਹਾਂ। ਉਸ ਦੀ ਇਹ ਗੱਲ ਸੁਣ ਕੇ ਜੱਜ ਸਾਹਿਬ ਹੈਰਾਨ ਹੋ ਜਾਂਦੇ ਹਨ। ਇਹ ਗੱਲ ਸੁਣਨ ਤੋਂ ਬਾਅਦ ਉਹਨਾਂ ਨੇ ਸੋਚਿਆ ਕਿ ਸ਼ਾਇਦ ਰੀਆ ਵੀ ਇਹੀ ਗੱਲ ਆਖੇਗੀ ਕਿ ਮੈਂ ਤਲਾਕ ਲੈਣਾ ਚਾਹੁੰਦੀ ਹਾਂ। ਜਦੋਂ ਜੱਜ ਸਾਹਿਬ ਨੇ ਰੀਆ ਨੂੰ ਪੁੱਛਿਆ ਕਿ ਕੀ ਤੂੰ ਵੀ ਤਲਾਕ ਲੈਣਾ ਚਾਹੁੰਦੀ ਏਂ? ਤਾਂ ਰੀਆ ਨੇ ਕਿਹਾ, ਜੱਜ ਸਾਹਿਬ, ਮੈਂ ਤਲਾਕ ਨਹੀਂ ਲੈਣਾ ਚਾਹੁੰਦੀ। ਮੈਂ ਆਪਣੇ ਪਤੀ ਦੇ ਨਾਲ ਰਹਿਣਾ ਚਾਹੁੰਦੀ ਹਾਂ, ਭਾਵੇਂ ਇਹ ਮੈਨੂੰ ਰੱਖਣ ਜਾਂ ਨਾ ਰੱਖਣ, ਪਰ ਮੈਂ ਜ਼ਬਰਦਸਤੀ ਇਹਨਾਂ ਦੇ ਘਰ ਰਹਿ ਲਵਾਂਗੀ। ਮੈਂ ਦੁੱਖ ਦੇ ਸਮੇਂ ਇਹਨਾਂ ਦਾ ਸਾਥ ਦੇਣਾ ਚਾਹੁੰਦੀ ਹਾਂ। ਮੈਂ ਇਹਨਾਂ ਨੂੰ ਇਕੱਲਾ ਨਹੀਂ ਛੱਡ ਸਕਦੀ। ਜਦੋਂ ਮੈਂ ਇਹਨਾਂ ਦੇ ਘਰ ਵਿਆਹ ਕੇ ਆਈ ਸੀ ਤਾਂ ਮੈਂ ਇਹਨਾਂ ਦੀ ਲੰਬੀ ਉਮਰ ਲਈ ਵਰਤ ਰੱਖਦੀ ਸੀ, ਪਰ ਅੱਜ ਇਹਨਾਂ ਨੂੰ ਇੱਕ ਅਜਿਹਾ ਦੁੱਖ ਹੈ ਕਿ ਜੇ ਮੈਂ ਇਹਨਾਂ ਦੇ ਨਾਲ ਨਾ ਰਹੀ ਤਾਂ ਮੈਨੂੰ ਜ਼ਿੰਦਗੀ ਭਰ ਦੁੱਖ ਰਹੇਗਾ। ਫਿਰ ਉਸ ਨੇ ਜੱਜ ਸਾਹਿਬ ਨੂੰ ਸਾਰੀ ਗੱਲ ਦੱਸਦੇ ਹੋਏ ਕਿਹਾ ਕਿ ਮੇਰੇ ਪਤੀ ਨੂੰ ਕੈਂਸਰ ਹੈ ਤੇ ਮੈਂ ਇਸ ਦੁੱਖ ਦੀ ਘੜੀ ਵਿੱਚ ਉਸ ਦੇ ਨਾਲ ਰਹਿਣਾ ਚਾਹੁੰਦੀ ਹਾਂ। ਉਸ ਤੋਂ ਬਾਅਦ ਭਾਵੇਂ ਮੇਰੇ ਨਾਲ ਜੋ ਮਰਜ਼ੀ ਹੋ ਜਾਵੇ। ਇਹ ਗੱਲ ਸੁਣ ਕੇ ਰੀਆ ਉੱਤੇ ਉਸ ਦੇ ਮਾਤਾ-ਪਿਤਾ ਨਾਰਾਜ਼ ਹੋ ਜਾਂਦੇ ਹਨ ਤੇ ਕਹਿੰਦੇ ਹਨ ਕਿ ਜਦ ਤੈਨੂੰ ਪਤਾ ਹੈ ਕਿ ਇਸ ਨੂੰ ਕੈਂਸਰ ਹੈ ਤਾਂ ਤੂੰ ਇਸ ਦੇ ਨਾਲ ਕਿਉਂ ਰਹਿਣਾ ਚਾਹੁੰਦੀ ਐਂ? ਧੀਏ, ਆਪਣੇ ਜੀਵਨ ਨੂੰ ਬਰਬਾਦ ਨਾ ਕਰ, ਅਸੀਂ ਤੇਰਾ ਕਿਤੇ ਹੋਰ ਵਿਆਹ ਕਰ ਦਵਾਂਗੇ। ਪਰ ਰੀਆ ਆਪਣੇ ਮਾਤਾ-ਪਿਤਾ ਨੂੰ ਮਨ੍ਹਾ ਕਰ ਦਿੰਦੀ ਹੈ ਕਿ ਮੈਂ ਤਾਂ ਰੋਹਨ ਦੇ ਨਾਲ ਹੀ ਰਹਾਂਗੀ। ਜੇ ਅੱਜ ਮੈਂ ਇਹਨਾਂ ਦੇ ਨਾਲ ਨਾ ਗਈ ਤਾਂ ਜ਼ਿੰਦਗੀ ਭਰ ਆਪਣੇ ਆਪ ਨੂੰ ਕਦੇ ਮਾਫ਼ ਨਹੀਂ ਕਰ ਸਕਾਂਗੀ। ਤੁਸੀਂ ਅੱਜ ਮੈਨੂੰ ਨਾ ਰੋਕੋ। ਰੋਹਨ ਆਪਣੀ ਪਤਨੀ ਦੀ ਇਹ ਗੱਲ ਸੁਣ ਕੇ ਰੋਣ ਲੱਗ ਪੈਂਦਾ ਹੈ। ਉਸ ਦੀ ਪਤਨੀ ਰੀਆ ਉਸ ਨੂੰ ਸੰਭਾਲਦੇ ਹੋਏ ਕਹਿੰਦੀ ਹੈ ਕਿ ਤੁਹਾਨੂੰ ਰੋਣਾ ਸ਼ੋਭਾ ਨਹੀਂ ਦਿੰਦਾ। ਹੁਣ ਤੁਹਾਡੇ ਕੋਲ ਜ਼ਿੰਦਗੀ ਜਿਊਣ ਦਾ ਮਕਸਦ ਹੈ, ਤੁਹਾਡੀ ਪਤਨੀ ਹੈ ਜਿਸ ਲਈ ਤੁਹਾਨੂੰ ਜੀਣਾ ਪਵੇਗਾ। ਉਹ ਦੋਵੇਂ ਇੱਕ ਦੂਜੇ ਨੂੰ ਗਲੇ ਲਗਾ ਲੈਂਦੇ ਹਨ। ਜੱਜ ਸਾਹਿਬ ਵੀ ਖੁਸ਼ ਹੋ ਜਾਂਦੇ ਹਨ। ਉਹ ਦੋਵੇਂ ਖੁਸ਼ੀ-ਖੁਸ਼ੀ ਆਪਣੇ ਘਰ ਚਲੇ ਜਾਂਦੇ ਹਨ। ਜੋ ਪਹਿਲਾਂ 3 ਸਾਲ ਤੋਂ ਤਲਾਕ ਦਾ ਕੇਸ ਲੜ ਰਹੇ ਸੀ, ਅੱਜ ਉਹ ਇੱਕ ਹੋ ਗਏ ਸੀ। ਦੋਸਤੋ, ਤੁਹਾਨੂੰ ਕਹਾਣੀ ਕਿੱਦਾਂ ਦੀ ਲੱਗੀ, comment ਕਰਕੇ ਜ਼ਰੂਰ ਦੱਸਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।